ਚੱਲੀਏ ਫਿਰ, ਲੈ ਆਈਏ ਦਵਾਈ?
ਦਵਾਈ ਵੇਖ ਲਓ ਜੇ ਲਿਆਉਣੀ ਆ ਤੇ।
ਉਹ ਵੇਖਣਾ ਕੀ ਆ, ਦੋ ਖੁਰਾਕਾਂ ਲੈ ਆਉਂਦੇ ਆ ਇੱਥੋਂ ਜਾ ਕੇ।
ਆਹੋ, ਹੈ ਤੇ ਸਹੀ ਆ, ਪਰ ਉਦਾਂ ਇਹ ਆ ਵੀ ਕੀ ਪਤਾ ਫਰਕ ਪੈ ਹੀ ਜਾਵੇ।
ਜੋ ਸਵੇਰ ਦਾ ਨਹੀਂ ਫਰਕ ਪਿਆ ਤਾਂ ਹੁਣ ਪੈ ਜਾਊਗਾ। ਦੋ ਤਾਂ ਮਿੰਟ ਲੱਗਣੇ ਆ ਸਾਰੇ।
ਮੇਰਾ ਤਾਂ ਨਿੰਬੂ ਪਾਣੀ ਬਣਾ ਕੇ ਪੀਣੀ ਆ, ਕੀ ਪਤਾ ਉਹਦੇ ਨਾਲ ਫਰਕ ਪੈ ਹੀ ਜਾਵੇ।
ਓਏ ਉਹ ਵੀ ਪੀ ਲਾ ਹਾਂ, ਤੇ ਦੋ ਖੁਰਾਕਾਂ ਲੈ ਆਉਂਦੇ ਆ।
ਉਲਟੀਆਂ ਕਰਨ ਡਈ ਸੀ?
ਵੱਧ ਘੱਟ ਖਾ ਲਿਆ ਹੋਣਾ ਇਹਨੇ ਝੋਂ ਡਈ ਸੀ।
ਨਹੀਂ ਕਿਤੇ ਖੁਸ਼ਖਬਰੀ ਤੇ ਨਹੀਂ ਆਉਣ ਵਾਲੀ?
ਉਹ ਨਹੀਂ ਨਹੀਂ ਮੰਮੀ, ਬਰਗਰ ਤੇ ਚੋਰੀ ਖਾਂਦੀ ਅੰਦਰ ਵੜ ਵੜ ਕੇ, ਤੇ ਉਲਟੀਆਂ ਹੀ ਆਉਣੀਆਂ।
ਉਲਟੀਆਂ ਆਉਣ ਡੀਆਂ। ਚੱਲ ਮੈਨੂੰ ਤੇ ਇਹ ਹੀ ਕਿਤੇ ਜੇ ਖੁਸ਼ਖਬਰੀ ਆਉਣ ਵਾਲੀ ਹੋਊਗੀ ਤਾਂ ਸਾਡੇ ਘਰ ਵਿੱਚ ਵੀ ਰੌਣਕ ਲੱਗੂਗੀ।
ਸੰਦੀਪ, ਇਹ ਗੱਲ ਦਾ ਮੈਨੂੰ ਤਾਂ ਨਹੀਂ ਪਤਾ। ਚੱਲ ਜਾ ਕੇ ਨਾ ਤੂੰ ਰੁਪਿੰਦਰ ਕੋਲ ਪੁੱਛ, ਜੇ ਕੋਈ ਇਦਾਂ ਦੀ ਗੱਲ ਹੈਗੀ ਆ ਨਾ, ਉਹਨੂੰ ਡਾਕਟਰ ਕੋਲ ਲੈ ਜਾ ਨਾਲ ਜਾ ਕੇ।
ਲੈ ਬਾਹਰ ਲੰਮੇ ਪਈ ਉਹਦੇ ਰੁਪਿੰਦਰ।
ਹਾਂਜੀ।
ਤੇ ਬਾਹਰ ਲੰਮੇ ਪੈ ਗਈ, ਉੱਥੇ ਪੱਖੇ ਥੱਲੇ ਪੈ ਜਾਣਾ ਸੀ।
ਉਦਾਂ ਹੀ ਇੱਥੇ ਪੈ ਗਈ ਸੀ, ਬਾਹਰ ਹਵਾ ਵਗਣ ਦੀ ਸੀ।
ਉਹ ਹਵਾ ਤੇ ਵਗਣ ਡਈ ਆ, ਪਰ ਸੇਕ ਜਿਹਾ ਤੇ ਹੈ ਹੀ ਆ।
ਨਹੀਂ ਨਹੀਂ, ਇੰਨਾ ਤੇ ਨਹੀਂ ਸੀ।
ਕਿਉਂ, ਕੀ ਹੋਇਆ ਵਾ?
ਉਦਾਂ ਹੀ ਐਵੇਂ ਸਰੀਰ ਜਿਹਾ ਨਹੀਂ ਠੀਕ ਹੈਗਾ।
ਨਹੀਂ ਠੀਕ ਹੈਗਾ ਤੇ ਫਿਰ ਦਵਾਈ ਲੈ ਆਉਂਦੇ ਆ ਜਾ ਕੇ।
ਦਵਾਈ ਕੀ ਕਰਨੀ ਆ?
ਹਾਂ।
ਮੇਰਾ ਨਾ ਉਦਾਂ ਮਨ ਹੋਰ ਤਰ੍ਹਾਂ ਜੇ ਹੋਣ ਡਿਆ ਆ।
ਮਨ ਹੋਰ ਤਰ੍ਹਾਂ ਜਿਹਾ ਹੋਣ ਡਿਆ?
ਮੈਨੂੰ ਨਾ ਐਵੇਂ ਨਾ ਘਬਰਾਹਟ ਜਿਹੀ ਹੋਈ ਜਾਂਦੀ ਆ, ਪਤਾ ਨੀ ਸਵੇਰ ਦਾ ਹੀ ਇਦਾਂ ਹੋਣ ਡਿਆ ਸੀ ਤੇ ਹੁਣ ਇੱਥੇ ਆ ਕੇ ਬਾਹਰ ਲੰਮੇ ਪੈ ਗਈ ਸੀ।
ਤੇ ਉਹ ਤੂੰ ਸਵੇਰ ਦੀ ਮੈਨੂੰ ਦੱਸ ਦਿੰਦੀ ਫਿਰ।
ਸਵੇਰ ਦੀ ਮੈਂ ਕੀ ਦੱਸਣਾ ਸੀ, ਮੈਂ ਕੀ ਪਤਾ ਫਰਕ ਪੈ ਹੀ ਜਾਊਗਾ, ਤੇ ਪਰ ਐਵੇਂ ਨਾ ਮਨ ਹੋਰ ਤਰ੍ਹਾਂ ਜੇ ਹੋਈ ਜਾਣ ਡਿਆ ਆ।
ਚੱਲੀਏ ਫਿਰ, ਲੈ ਆਈਏ ਦਵਾਈ?
ਦਵਾਈ ਵੇਖ ਲਓ ਜੇ ਲਿਆਉਣੀ ਆ ਤੇ।
ਉਹ ਵੇਖਣਾ ਕੀ ਆ, ਦੋ ਖੁਰਾਕਾਂ ਲੈ ਆਉਂਦੇ ਆ ਇੱਥੋਂ ਜਾ ਕੇ।
ਆਹੋ, ਹੈ ਤੇ ਸਹੀ ਆ, ਪਰ ਉਦਾਂ ਇਹ ਆ ਵੀ ਕੀ ਪਤਾ ਫਰਕ ਪੈ ਹੀ ਜਾਵੇ।
ਜੋ ਸਵੇਰ ਦਾ ਨਹੀਂ ਫਰਕ ਪਿਆ ਤੇ ਹੁਣ ਪੈ ਜਾਊਗਾ। ਦੋ ਤਾਂ ਮਿੰਟ ਲੱਗਣੇ ਆ ਸਾਰੇ।
ਮੇਰਾ ਤਾਂ ਨਿੰਬੂ ਪਾਣੀ ਬਣਾ ਕੇ ਪੀਣੀ ਆ, ਕੀ ਪਤਾ ਉਹਦੇ ਨਾਲ ਫਰਕ ਪੈ ਹੀ ਜਾਵੇ।
ਓਏ ਉਹ ਵੀ ਪੀ ਲਾ ਹਾਂ, ਤੇ ਦੋ ਖੁਰਾਕਾਂ ਲੈ ਆਉਂਦੇ ਆ, ਬੀਪੀ ਨਾ ਘਟਿਆ ਹੋਏ ਕਿਤੇ। ਹੈਂ?
ਚੱਲ ਵੇਖ ਲਓ ਜੇ ਫਿਰ ਲਿਆਉਣੀ ਆ ਤੇ।
ਚੱਲ ਮੈਂ ਲਿਆਉਣਾ ਵਾ ਪੈਸੇ ਅੰਦਰੋਂ ਤੇ ਚੱਲ ਚੱਲੀਏ।
ਚੱਲ ਵੇਖ ਲਓ। ਪਤਾ ਨਹੀਂ ਕੀ ਹੋਇਆ ਵਾ, ਅੱਗੇ ਤੇ ਕਦੀ ਇਦਾਂ ਹੋਇਆ ਨਹੀਂ ਆ। ਪਤਾ ਨਾ ਅੱਜ ਸਵੇਰ ਦੇ ਸਰੀਰ ਠੀਕ ਨੀ ਗਾ ਹੈਗਾ ਵੀ। ਚੱਲ ਇਦਾਂ ਕਰਦੀ ਆ, ਜੇ ਕਹਿਣ ਦੇ ਨਾ ਦਵਾਈ ਵੱਲੋਂ ਤੇ ਜਾ ਕੇ ਲੈ ਹੀ ਆਉਣੀ ਆ। ਪਤਾ ਨਹੀਂ ਹੁੰਦਾ ਵੀ ਐਵੇਂ ਕੀ ਪਤਾ ਗਰਮੀ ਦੇ ਨਾਲ ਹੋਇਆ ਹੋਵੇ। ਚੱਲ ਲੈ ਹੀ ਆਉਣੀ ਆ ਜਾ ਕੇ।
ਇਹਨੂੰ ਕੀ ਹੋ ਗਿਆ ਵਾ? ਸਵੇਰੇ ਤੇ ਚੰਗੀ ਭਲੀ ਸੀ, ਵੱਧ ਘੱਟ ਖਾ ਲਿਆ ਹੋਣਾ ਵਾ। ਖਾਣ ਲੱਗੀ ਤੇ ਵਹਿੰਦੀ ਨਹੀਂ ਆ। ਏਦਾਂ ਕਰਦੀ ਆ, ਮੰਮੀ ਨੂੰ ਆਵਾਜ਼ ਦਿੰਦੀ ਆ। ਮੰਮੀ, ਮੰਮੀ, ਮੇਰੀ ਗੱਲ ਸੁਣਿਓ।
ਆਈ ਸੰਦੀਪ।
ਸੰਦੀਪ ਪੁੱਤ, ਆਵਾਜ਼ਾਂ ਮਾਰਨ ਡਈ ਹਾਂ।
ਬਹਿ ਜਾਓ ਮੰਮੀ, ਮੇਰੀ ਗੱਲ ਸੁਣੋ। ਉੱਥੇ ਅਸੀਂ ਬਰੱਸ਼ ਕਰਦੇ ਆ ਤੇ ਉੱਥੇ ਉਲਟੀਆਂ ਕਰਨ ਡਈ ਸੀ ਉਹ।
ਉਲਟੀਆਂ ਕਰਨ ਡਈ ਸੀ?
ਵੱਧ ਘੱਟ ਖਾ ਲਿਆ ਹੋਣਾ ਇਹਨੇ ਤੇ ਹੁਣ ਡਈ ਸੀ।
ਨੀ ਕਿਤੇ ਖੁਸ਼ਖਬਰੀ ਤੇ ਨਹੀਂ ਆਉਣ ਵਾਲੀ?
ਉਹ ਨਹੀਂ ਨਹੀਂ ਮੰਮੀ, ਬਰਗਰ ਤੇ ਚੋਰੀ ਖਾਂਦੀ ਸੀ ਅੰਦਰ ਵੜ ਵੜ ਕੇ ਤੇ ਉਲਟੀਆਂ ਹੀ ਹੋਣੀਆਂ।
ਉਲਟੀਆਂ ਆਉਣ ਡੀਆਂ। ਚੱਲ ਮੈਨੂੰ ਤੇ ਇਹ ਹੀ ਕਿਤੇ ਜੇ ਖੁਸ਼ਖਬਰੀ ਆਉਣ ਵਾਲੀ ਹੋਊਗੀ ਤਾਂ ਸਾਡੇ ਘਰ ਵਿੱਚ ਵੀ ਰੌਣਕ ਲੱਗੂਗੀ।
ਉਹ ਮੰਮੀ ਨਹੀਂ ਨਹੀਂ, ਤੁਸੀਂ ਇਦਾਂ ਦਾ ਨਾ ਸੋਚੋ ਕੁਝ ਵੀ। ਜੇ ਇਦਾਂ ਦੀ ਗੱਲ ਹੁੰਦੀ ਨਾ, ਉਹਨੇ ਤੁਹਾਨੂੰ ਆ ਕੇ ਦੱਸ ਦੇਣੀ ਸੀ।
ਨਹੀਂ, ਮੇਰੇ ਨਾਲ ਤਾਂ ਸੰਦੀਪ ਉਹਨੇ ਕੋਈ ਗੱਲ ਨਹੀਂ ਇਹੋ ਜਿਹੀ ਕੀਤੀ ਓਦਾਂ।
ਉਹ ਤੇ ਮੈਂ ਚੱਲੀ ਸੀ ਰਸੋਈ 'ਚ ਤੇ ਡਈ ਸੀ ਉਲਟੀਆਂ ਕਰਨ ਤੇ ਮੈਂ ਗਾਂਹ ਲੰਘੀ ਨਹੀਂ ਫਿਰ।
ਹੁਣ ਕਿੱਥੇ ਗਈ ਆ?
ਤੇ ਇਹਨੂੰ ਥੋੜੀ ਬਹੁਤੀ ਅਕਲ ਨਹੀਂ ਹੈਗੀ ਕਿ ਬਾਹਰ ਚੱਲ ਜਾਂਦੀ।
ਨੀ ਮੇਰੀ ਗੱਲ ਸੁਣ ਸੰਦੀਪ, ਬਣਿਆ ਬਣਾਇਆ ਨੂੰ ਘਰ ਮਿਲ ਗਿਆ। ਕੀ ਪਤਾ ਪਿੱਛੇ ਏਦਾਂ ਟੂਟੀਆਂ ਛੂਟੀਆਂ ਲੱਗੀਆਂ ਵੀ ਹੈਗੀਆਂ ਕਿ ਏਦਾਂ ਕਿਤੇ ਆ ਗਈ ਆ। ਮੁੰਡੇ ਮੇਰੇ ਨੇ ਅੱਖਾਂ ਮੀਟ ਕੇ ਲੈਣ ਦੀ।
ਤਾਂ ਹੀ ਤੇ ਉੱਥੇ ਡਈ ਸੀ। ਚੰਗਾ ਭਲਾ ਪਤਾ ਵਾ ਲਾਗੇ ਰਸੋਈ ਆ, ਸਾਰਿਆਂ ਨੇ ਆਉਣਾ ਜਾਣਾ ਹੁੰਦਾ ਵਾ।
ਤੇ ਤੂੰ ਕਹਿ ਦੇਣਾ ਸੀ ਨਾ ਵੀ ਸਫਾਈ ਕਰਦੇ ਹੁਣ।
ਮੈਂ ਨਹੀਂ ਕੁਝ ਕਿਹਾ ਮੰਮੀ, ਮੇਰੇ ਕੋਲ ਨਹੀਂ ਜਾਇਆ ਜਾਂਦਾ ਅੱਗੇ।
ਚੱਲ ਪੁੱਤ ਕਹਿੰਦੀ ਤਾਂ ਸਹੀ ਤੂੰ।
ਮੈਨੂੰ ਵੇਖ ਕੇ ਮਨ ਖਰਾਬ ਹੋ ਜਾਣਾ ਸੀ ਮੇਰਾ।
ਪਰ ਇੱਕ ਗੱਲ ਹੀ ਸੰਦੀਪ, ਮੈਂ ਆਨੀ ਆ ਜੇ ਕਿਤੇ ਨਾ ਪੋਤੀ ਪੋਤਾ ਹੋ ਜੇ ਨਾ ਮੇਰਾ, ਤੇ ਮੈਂ ਵੀ ਨਾ ਗਵਾਂਢੀਆਂ ਦੇ ਘਰ ਖਡਾਉਣ ਲੈ ਕੇ ਜਾਇਆ ਕਰੂੰਗੀ ਜਿੱਦਾਂ ਲੋਕੀ ਖਡਾਉਂਦੇ ਆ।
ਮੰਮੀ ਤੁਹਾਨੂੰ ਬੜੀ ਖੁਸ਼ੀ ਹੋਣ ਡਈ ਆ।
ਲੈ ਪੁੱਤ, ਹੁੰਦੀ ਆ ਖੁਸ਼ੀ, ਫੇਰ ਵੀ ਮੈਂ ਵੀ ਦਾਦੀ ਬਣੂੰਗੀ।
ਉਹ ਇਦਾਂ ਦੀ ਗੱਲ ਨਾ ਕੋਈ ਵੀ ਸੋਚੋ ਤੇ ਉਹਨੂੰ ਜਾ ਕੇ ਪੁੱਛ ਲਓ ਪਹਿਲਾਂ, ਫੇਰ ਖੁਸ਼ੀ ਮਨਾਇਓ।
ਉਹਨੂੰ ਮੈਂ ਕੀ ਪੁੱਛਾਂ ਜਦੋਂ ਉਹਨੇ ਮੈਨੂੰ ਦੱਸਿਆ ਹੀ ਨਹੀਂਗਾ।
ਉਹਨੇ ਥੋੜੀ ਦੱਸਣਾ ਤੁਹਾਨੂੰ, ਤੁਹਾਨੂੰ ਆਪ ਹੀ ਪੁੱਛਣਾ ਪੈਣਾ ਵਾ। ਅੱਗੇ ਕਿਹੜਾ ਕੋਈ ਦੱਸਦੀ ਆ।
ਚੱਲ ਕੋਈ ਗੱਲ ਨਹੀਂ, ਉਹ ਤਾਂ ਮੈਂ ਪੁੱਛ ਹੀ ਲਊਂਗੀ ਤੇ ਤੂੰ ਹੀ ਪੁੱਛ ਲਾ।
ਮੈਂ ਨਹੀਂ ਜਾਣਾ ਮੰਮੀ ਉੱਧਰ, ਮੇਰਾ ਨੀ ਜੀ ਕਰਦਾ ਇਹਨੂੰ ਬੁਲਾਉਣ ਨੂੰ।
ਲੈ ਦੱਸ ਫਿਰ ਕੀ ਆ, ਜਦੋਂ ਗੱਲ ਪੁੱਛਣੀ ਹੋਵੇ ਫਿਰ ਬੁਲਾਉਣ ਚ ਨਾ ਬੁਲਾਉਣ ਚ ਕੀ ਹਰਜ ਵਾ?
ਉਹ ਨਹੀਂ ਨਹੀਂ, ਤੁਸੀਂ ਜਾ ਕੇ ਆਪੇ ਪੁੱਛ ਲਓ, ਮੇਰੇ ਕੋਲ ਨੀ ਜਾਇਆ ਜਾਂਦਾ। ਉਹਨੇ ਕਿਹੜਾ ਸਿੱਧੇ ਮੂੰਹ ਨਾਲ ਬੋਲਣਾ ਮੇਰੇ ਨਾਲ, ਤੁਹਾਨੂੰ ਤੇ ਪਤਾ ਹੀ ਆ।
ਚੱਲ ਠੀਕ ਆ, ਕੋਈ ਗੱਲ ਨਹੀਂ, ਫਿਰ ਮੈਂ ਪੁੱਛਦੀ ਆ ਭਲਾ ਕੀ ਗੱਲ ਵਾ।
ਜਾਓ ਪੁੱਛੋ ਉਹਨੂੰ। ਜਿੱਦਾਂ ਮੰਮੀ ਖੁਸ਼ ਹੋਣ ਡੇ ਆ, ਜੇ ਇਹ ਗੱਲ ਸੱਚ ਹੋ ਗਈ ਤੇ ਮੇਰੀ ਤੇ ਘਰ 'ਚ ਕਦਰ ਨਹੀਂ ਰਹਿ ਜਾਣੀ। ਮੰਮੀ ਨੇ ਕਹਿਣਾ ਤੇਰੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਵਾ, ਤੇਰੇ ਕੋਈ ਧੀ ਪੁੱਤ ਨਹੀਂ ਹੋਇਆ ਤੇ ਇਹਦੇ ਪਹਿਲਾਂ ਹੋ ਗਿਆ ਵਾ। ਇਦਾਂ ਨਹੀਂ ਮੈਂ ਹੋਣ ਦੇਣਾ। ਇਦਾਂ ਕਰਦੀ ਆ, ਮੰਮੀ ਵੱਲ ਜਾਂਦੀ ਆ, ਥੋੜਾ ਜਿਹਾ ਭੜਕਾਉਂਦੀ ਆ ਮੰਮੀ ਨੂੰ ਕਿ ਜੇ ਇਹਨੇ ਧੀ ਪੁੱਤ 'ਚ ਕੋਈ ਜੰਮ ਦਿੱਤਾ ਆਪਣੇ ਵਰਗਾ ਤੇ ਉਹ ਵੀ ਇਦਾਂ ਹੀ ਕਰੂਗਾ ਤੇ ਫਿਰ ਕੀ ਕਰੋਗੇ?
ਰੁਪਿੰਦਰ।
ਹਾਂਜੀ।
ਆਹ ਲੈ ਗੋਲ ਗੱਪੇ ਲਿਆਂਦੀ ਏ ਫਿਰ ਮੈਂ, ਤੂੰ ਕਹਿਣ ਡਈ ਖੱਟੀ ਚੀਜ਼ ਨੂੰ ਜੀ ਕਰਨ ਡਿਆ ਵਾ। ਤੇ ਮੇਰੀ ਗੱਲ ਸੁਣ, ਜੇ ਤੇ ਦਵਾਈ ਦੀ ਲੋੜ ਹੈਗੀ ਆ ਤੇ ਮੈਨੂੰ ਹੁਣ ਹੁਣ ਦੱਸ ਦੇ, ਮੁੜ ਕੇ ਰਾਤ ਪੈਣ ਡਈ ਆ, ਘਰ ਦੇ ਜੀ ਤੇ ਅੱਗੇ ਨਹੀਂ ਆ ਤੁਰਦੇ ਨਾਲ।
ਚੱਲ ਰਹਿਣ ਦੇਣੇ ਸੀ ਤੁਸੀਂ ਆ।
ਨਹੀਂ ਨਹੀਂ, ਦਵਾਈ ਦੀ ਤੇ ਵੈਸੇ ਲੋੜ ਨਹੀਂ ਆ, ਕੋਈ ਗੱਲ ਨਹੀਂ, ਪੈ ਜਾਣਾ ਫਰਕ, ਅੱਗੇ ਨਾਲੋਂ ਠੀਕ ਆ ਥੋੜੀ।
ਹੂੰ। ਮੈਂ ਨਾ ਵੇਖ ਲਾ ਜੇ ਦਵਾਈ ਲਿਆਉਣੀ ਆ ਤੇ।
ਨਹੀਂ ਨਹੀਂ, ਠੀਕ ਆ ਅੱਗੇ ਨਾਲੋਂ, ਕੀ ਪਤਾ ਪੈ ਹੀ ਜਾਵੇ। ਬਾਕੀ ਕੋਈ ਨਹੀਂ ਆ, ਖਾ ਲੈਣੀ ਆ।
ਚੱਲ ਖਾ ਲਾ ਫਿਰ ਪਾ ਕੇ।
ਆਹੋ।
ਉਦਾਂ ਠੀਕ ਵਾ ਨਾ ਹੁਣ?
ਹਾਂਜੀ ਠੀਕ ਵਾ, ਹੁਣ ਫਰਕ ਵਾ।
ਚੱਲ ਪਾ ਕੇ ਤੇ ਫਿਰ ਖਾ ਲਾ।
ਕੋਈ ਨਹੀਂ, ਖਾ ਲੈਣੀ ਆ।
ਤੇ ਜੇ ਫਿਰ ਵੀ ਕੋਈ ਗੱਲਬਾਤ ਹੋਊਗੀ ਤੇ ਮੈਨੂੰ ਦੱਸ ਦੀ। ਮੇਰੀ ਗੱਲ ਸੁਣ, ਕੋਈ ਟੈਨਸ਼ਨ ਟੁਨਸ਼ਨ ਤਾਂ ਨਹੀਂ ਲੈਣ ਦੀ ਕਿਤੇ ਦਿਮਾਗ ਤੇ?
ਉਹ ਨਹੀਂ ਨਹੀਂ, ਟੈਨਸ਼ਨ ਕਾਹਦੀ ਆ ਦੱਸੋ। ਅੱਗੇ ਵੀ ਜਦੋਂ ਮੈਂ
ਮੈਂ ਕਿਤੇ ਟੈਨਸ਼ਨ ਲੈਂਦੀ ਹੋਏ ਵੀ ਚੱਲ ਅਸੀਂ ਬਾਹਰ ਜਾਣਾ ਸੀ ਤੇ ਇਹ ਲੱਤ ਨਹੀਂ ਲਾਉਣ ਦੇ।
ਉਹ ਨਹੀਂ ਨਹੀਂ, ਇਦਾਂ ਦੀ ਗੱਲ ਕੋਈ ਨਹੀਂ ਆ। ਦਸ ਢਿੱਲ ਮੱਠ ਸਰੀਰ ਨਾਲ ਹੋ ਹੀ ਜਾਂਦੀ ਆ ਕਿਸੇ ਵੇਲੇ, ਇਹਦੇ ਵਿੱਚ ਕਿਹੜੀ ਗੱਲ ਵਾ?
ਹੂੰ।
ਕੋਈ ਨਹੀਂ, ਅੱਗੇ ਨਾਲੋਂ ਠੀਕ ਆ ਮੈਂ।
ਉਹ ਮੈਂ ਕਿਹਾ ਐਵੇਂ ਨਾ ਦਿਮਾਗ ਦੇ ਵਿੱਚ ਰੱਖ ਕੇ ਬੈਠੀ, ਹੋਰ ਨਾ ਕੋਈ ਨੁਕਸ ਪਵਾ ਕੇ ਬਹਿ ਜਾਈਂ ਕਿਤੇ।
ਉਹ ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਹੂੰ।
ਜੇ ਤੇ ਕਰਮਾਂ 'ਚ ਹੋਊਗਾ ਤੇ ਚੱਲ ਜਾਂਗੇ ਬਾਹਰ, ਜੇ ਨਹੀਂ ਤੇ ਕੋਈ ਗੱਲ ਨਹੀਂ ਆ।
ਉਹ ਕਰਮਾਂ 'ਚ ਸਭ ਕੁਝ ਹੈਗਾ ਵਾ, ਕੋਈ ਗੱਲ ਨਹੀਂ।
ਨਾ।
ਨਾਲੇ ਇਹ ਕਿਹੜੀ ਹਜ਼ਾਰਾਂ ਦੀ ਗੱਲ ਵਾ, ਲੱਖਾਂ ਦੀ ਤਾਂ ਗੱਲ ਵਾ। ਗੱਲਾਂ ਬਾਤਾਂ ਤੇ ਹੁਣ ਸੁਣਨੀਆਂ ਪੈਣੀਆਂ ਵਾ ਘਰਦਿਆਂ ਦੀਆਂ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਆ, ਸਾਰੇ ਕੰਮ ਹੋ ਜਾਣੇ ਆ। ਜੇ ਨਾ ਵੀ ਪੈਸੇ ਦੇਣਗੇ ਨਾ, ਕੋਈ ਨਹੀਂ, ਹੋਰ ਕਿਤੇ ਹੀਲਾ ਕਰ ਲਾਂਗੇ, ਕਰਨਾ ਤੇ ਪੈਣਾ ਹੀ ਆ।
ਉਹ ਇਹਨਾਂ ਕੋਈ ਦੇਣੇ ਆ।
ਉਹ ਹੁਣ ਸਾਰੀ ਉਮਰ ਘਰ ਥੋੜਾ ਘੱਟ ਛੱਡਣੀ ਆ, ਨਾ ਤੇ ਇੱਥੇ ਕੋਈ ਕੰਮ ਮਿਲਣ ਦਿਆ ਆ, ਹੁਣ ਬਾਹਰ ਅੰਦਰ ਤੇ ਜਾਣਾ ਹੀ ਪੈਣਾ ਵਾ।
ਉਹ ਮੈਂ ਤੇ ਆਖਿਆ ਸੀ ਭਰਾ ਉਦਣ ਵੀ ਵੀ ਤਿੰਨ ਹਿੱਸੇ ਕਰ ਦੋ, ਜੇ ਤੇ ਅੱਧਾ ਕਿੱਲਾ ਆਉਂਦਾ ਤਾਂ ਵੀ ਸਾਨੂੰ ਦੇ ਦਿਓ, ਜੇ ਕਿੱਲਾ ਆਉਂਦਾ ਤਾਂ ਵੀ ਦੇ ਦਿਓ। ਪਰ ਉਹ ਕਹਿੰਦੇ ਵੀ ਅਸੀਂ ਵੇਚਣੀ ਨਹੀਂ।
ਚਲੋ ਉਹ ਤੇ ਹੈ ਹੀ ਆ, ਪਰ ਇਹ ਆ ਵੀ ਕਿਸੇ ਵੇਲੇ ਨਾ ਮੈਨੂੰ ਪਿੰਡ ਵਾਲਿਆਂ ਦੀ ਬੜੀ ਯਾਦ ਆਉਂਦੀ ਆ। ਮੇਰਾ ਜੀ ਕਰਦਾ ਉਹਨੂੰ ਮਿਲ ਕੇ ਆਵਾਂ ਇੱਕ ਵਾਰ।
ਯਾਦ ਨੀ ਗਾ ਉੱਥੇ ਸਕਦੇ ਤੇ ਤੂੰ ਏਦਾਂ ਕਰ ਹਾਂ, ਕਿਸੇ ਦਿਨ ਫੋਨ ਫਾਨ ਹੀ ਲਾ ਲਾ ਉਹਨਾਂ ਨੂੰ, ਕਿਤੇ ਨੀ ਕਿਤੇ ਗੋਲੀ ਚੱਲ ਚੱਲੀ ਇੱਥੇ।
ਹੈ ਤੇ ਸਹੀ ਆ, ਪਰ ਮੈਂ ਕਿੱਦਾਂ ਫੋਨ ਕਰਾਂ ਉਹਨਾਂ ਨੂੰ? ਅਸੀਂ ਕਿਹੜਾ ਕੰਮ ਚੰਗਾ ਕੀਤਾ ਵਾ?
ਉਹ ਕੰਮ ਚੰਗਾ ਤੇ ਨਹੀਂ ਆ ਕੀਤਾ, ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ। ਆ ਜਾ ਕੇ ਗਾਲਾਂ ਹੀ ਕੱਢ ਲੈਣਗੇ ਨਾ ਗਾੜੀਆਂ ਚਾਰ।
ਮੈਨੂੰ ਪਤਾ ਵਾ ਕਿ ਮੰਮੀ ਨੇ ਤੇ ਨੀਗਾ ਕੁਛ ਵੀ ਕਹਿਣਾ, ਉਹਨਾਂ ਦਾ ਸੁਭਾਅ ਥੋੜਾ ਹੋਰ ਵਾ, ਤੇ ਜਿਹੜਾ ਕਰਨ ਵਾ ਨਾ, ਉਹਨੇ ਨੀ ਗਾ ਛੱਡਣਾ ਹੈਗਾ।
ਉਹ ਸਾਰੇ ਬਦਲ ਜਾਂਦੇ ਹੁੰਦੇ ਆ, ਠੀਕ ਹੈ ਨਾ।
ਕੋਈ ਗੱਲ ਨਹੀਂ, ਵੇਖਦੀ ਆ, ਚਾਹੇ ਲੈ ਕੇ ਨਾ ਸਹੇਲੀ ਕੋਲ ਨੰਬਰ ਤੇ ਕਰਦੀ ਆ, ਮੇਰੇ ਕੋਲ ਨੰਬਰ ਵੀ ਹੈ ਨਹੀਂ ਆ ਉਹਨਾਂ ਦਾ।
ਮੰਮੀ ਵਾਲੇ ਫੋਨ ਤੇ ਤੂੰ ਲਾ ਲਈ ਹਾਂ, ਜ਼ਰੂਰ ਕਰਨ ਵਾਲੇ ਤੇ ਲਾਉਣਾ।
ਭਲਾ ਕਿਸੇ ਦਿਨ ਕਰਕੇ ਵੇਖਨੀ ਆ।
ਕੋਈ ਗੱਲ ਨਹੀਂ, ਕਰ ਲਈ ਤੂੰ, ਕਿਤੇ ਨਹੀਂ ਪਹਾੜ ਡਿੱਗ ਚੱਲਿਆ ਉੱਤੇ, ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ।
ਹੈ ਸਹੀ ਆ, ਪਰ ਆਪਾਂ ਵੀ ਉਦੋਂ ਕੁਛ ਨਹੀਂ ਨਾ ਸੋਚਿਆ, ਮਰਜ਼ੀ ਤੇ ਆਪਣੀ ਕੀਤੀ। ਇਹ ਆ ਵੀ ਚੱਲ ਉਦੋਂ ਉਹਨਾਂ ਨੂੰ ਦੱਸ ਦਿੰਦੇ, ਇੱਥੇ ਤੱਕ ਆ ਨੌਬਤ ਨਾ ਹੀ ਪਹੁੰਚਦੀ।
ਤੂੰ ਹੋ ਕਹਿੰਦੀ ਸੀ ਮੇਰੇ ਘਰਦਿਆਂ ਨੇ ਨਹੀਂ ਮੰਨਣਾ, ਤੇ ਫਿਰ ਮੈਂ ਦੱਸ ਉੱਥੇ ਕੀ ਕਰਦਾ।
ਚਲੋ ਕੋਈ ਨਹੀਂ ਆ, ਜੇ ਪਿਛਲੀਆਂ ਗੱਲਾਂ ਪੁੱਟੀਆਂ ਫਿਰ ਉਹੀ ਹੋਈ ਜਾਣੀਆਂ ਵਾ। ਕੋਈ ਨੀ, ਮੈਂ ਕਿਸੇ ਦਿਨ ਫੋਨ ਲਾ ਕੇ ਵੇਖਨੀ ਆ ਭਲਾ।
ਆ ਫੋਨ ਲਾ ਲਈ, ਕੁਛ ਨਹੀਂ ਹੁੰਦਾ, ਤੇ ਆ ਖਾ ਲਾ।
ਹਾਂ ਕੋਈ ਨਹੀਂ, ਖਾ ਲੈਣੀ ਆ।
ਤੇ ਲਿਆਦਾ ਮੈਂ ਥਾਲੀ ਉੱਥੋਂ।
ਕੋਈ ਗੱਲ ਨਹੀਂ, ਖਾ ਲੈਣੀ ਆ, ਜਾਓ ਤੁਸੀਂ ਵੇਖ ਲਓ ਕੰਮ ਕੋਈ ਆਪਣਾ।
ਚੱਲ ਪਾ ਕੇ ਤੇ ਖਾ ਲਾ ਫਿਰ ਤੂੰ।
ਤੇ ਨਾਲੇ ਕੰਮ ਥੋੜਾ ਬਹੁਤਾ ਕਰ ਦਿਆ ਕਰੋ ਘਰ ਲਾਗੇ, ਫਿਰ ਮੈਨੂੰ ਮਿਹਣੇ ਮਾਰਦੀਆਂ ਰਹਿੰਦੀਆਂ, ਉਹਨੂੰ ਤੂੰ ਕੰਮ ਨਹੀਂ ਡਾਉਂਦੀ, ਉਹ ਏਦਾਂ ਆ ਓਦਾਂ ਆ, ਉਹ ਮੇਰੇ ਦੁਆਲੇ ਹੋ ਜਾਂਦੀਆਂ ਮੁੜ ਕੇ ਆ ਕੇ।
ਉਹ ਕੋਈ ਗੱਲ ਨਹੀਂ, ਕਰਾ ਦਿਆ ਕਰਾਂਗਾ। ਹੋਰ ਦੱਸ ਕੀ ਜਾਨੀ ਆ? ਵੇਖ ਲਈ ਇਹਨਾਂ ਹਟ ਜਾਣਾ ਮੁੜ ਕੇ ਗੱਲਾਂ ਕਰਨ।
ਚੱਲ ਕੋਈ ਨੀ, ਥੋੜਾ ਬਹੁਤਾ ਲਾਗੇ ਕਰਾ ਦਿਆ ਕਰੋ, ਇਹਨਾਂ ਕੁ ਨਾਲ ਉਹਨਾਂ ਨੂੰ ਵੀ ਹੋਊਗਾ ਵੀ ਹਾਂ ਵੀ ਕਰਦੇ ਆ।
ਤੇ ਮੁੜ ਕੇ ਉਹ ਸੰਦੀਪ ਨੇ ਨੀ ਗੱਲ ਕੀਤੀ, ਤੂੰ ਕਹਿੰਦੀ ਵੀ ਉਹ ਪੈਸੇ ਪੂਸਿਆਂ ਵੱਲ?
ਨਹੀਂ, ਮੁੜ ਕੇ ਤੇ ਨਹੀਂ ਉਹਨੇ ਪੁੱਛਿਆ ਹੈਗਾ, ਤੇ ਕੋਈ ਗੱਲ ਨਹੀਂ, ਜੇ ਕੋਈ ਗੱਲ ਕਰੂਗੀ ਵੀ ਨਾ ਫਿਰ ਕੋਈ ਨੀ, ਤੁਹਾਨੂੰ ਮੈਂ ਦੱਸੂਗੀ।
ਅੱਛਾ, ਚੱਲ ਠੀਕ ਆ ਫਿਰ, ਹੈਂ ਆਹ ਖਾ ਲਾ ਤੂੰ।
ਆਹ ਕੋਈ ਨਹੀਂ, ਜਾਓ ਤੁਸੀਂ।
ਚੱਲ ਇਹ ਵੀ ਵਿਚਾਰੇ ਚੰਗੇ ਆ, ਵੇਖ ਲਓ ਮਾੜੀ ਜਿਹੀ ਠੀਕ ਨਹੀਂ ਸੀ ਨਾ, ਉਸੇ ਟਾਈਮ ਜਾ ਕੇ ਨਾ ਕਦੀ ਮੈਂ ਦਵਾਈ ਲਿਆਵਾਂ, ਕਦੀ ਉਹ ਕਰਾਂ। ਤੇ ਜੇ ਇਹ ਵੀ ਇਹਨਾਂ ਵਰਗੇ ਹੁੰਦੇ ਤੇ ਮੇਰੀ ਇਹ ਘਰ ਦੇ ਵਿੱਚ ਬਾਤ ਕਿੰਨੇ ਪੁੱਛਣੀ ਸੀ? ਬਾਕੀ ਦੇ ਸਾਰੇ ਹੈ ਹੀ ਇੱਕੋ ਜਿਹੇ ਆ। ਸੱਚੀ ਇਹ ਚੱਲ ਬੜੇ ਚੰਗੇ ਆ, ਬਾਕੀਆਂ ਦੀ ਕੋਈ ਗੱਲ ਨਹੀਂ ਆ।
ਮੰਮੀ।
ਹਾਂ ਪੁੱਤ।
ਤੁਸੀਂ ਗਏ ਨਹੀਂ ਉੱਧਰ?
ਸੰਦੀਪ, ਮੇਰਾ ਨੀ ਜੀ ਕੀਤਾ। ਜਦੋਂ ਉਹਨੇ ਨੀ ਮੈਨੂੰ ਕੋਈ ਗੱਲ ਦੱਸੀ, ਫਿਰ ਧੀਏ ਮੈਂ ਕੀ ਕਰਨ ਲੱਗੇ ਜਾਣਾ ਸੀ? ਤੂੰ ਵੀ ਸਿਆਣੀ ਆ, ਕਹੂਗੀ ਮੰਮੀ ਕੰਧਾਂ ਨਾਲ ਲੱਗ ਲੱਗ ਕੇ ਮੇਰੇ ਵੱਲ ਵੇਂਦੀ ਰਹਿੰਦੀ ਆ।
ਫਿਰ ਕੀ ਹੈ ਮੰਮੀ, ਤੁਹਾਡੀ ਨੂੰਹ ਆ, ਪੁੱਛਣਾ ਤੇ ਫਰਜ਼ ਵਾ।
ਉਹ ਹੈ ਤੇ ਨਹੁੰ ਆ।
ਇਹੀ ਤੇ ਕਮੀਆਂ ਤੁਹਾਡੇ 'ਚ।
ਨੀ ਨਹੁੰ ਵੀ ਤੇ ਤਾਂ ਹੀ ਨਾ ਜੇ ਮੈਂ ਹੱਥੀਂ ਵਿਆਹ ਕੇ ਲਿਆਂਦੀ ਹੁੰਦੀ। ਤੇ ਹੁਣ ਤੈਨੂੰ ਕੋਈ ਦੁੱਖ ਤਕਲੀਫ ਹੁੰਦਾ ਵਾ, ਮੈਂ ਭੱਜੀ ਜਾਂਦੀ ਅੰਦਰ ਵੱਲ ਨੂੰ, ਉਹਦੇ ਵੱਲ ਵੇਖਣ ਨੂੰ ਮੇਰਾ ਜੀ ਨਹੀਂ ਕਰਦਾ।
ਉਹ ਪੁੱਛਦੇ ਤੇ ਸਹੀ ਇੱਕ ਵਾਰੀ, ਹੋਇਆ ਕੀ ਆ?
ਚੱਲ ਕੋਈ ਨੀ, ਜੇ ਤੂੰ ਕਹਿੰਦੀ ਆ ਨਾ, ਫੇਰ ਵੀ ਮੈਂ ਪਿਆਜ਼ ਕੱਟ ਕੇ ਭਲਾ ਪੁੱਛ ਲੈਨੀ।
ਤੇ ਲਵਲੀ ਨੇ ਨੀ ਦੱਸਿਆ ਤੁਹਾਨੂੰ?
ਨਾ, ਲਵਲੀ ਨੇ ਮੈਨੂੰ ਦੱਸਿਆ ਨੀਗਾ ਸੰਦੀਪ। ਲਵਲੀ ਅੱਡੇ ਤੋਂ ਆਉਂਦਾ ਮੈਂ ਵੇਖਿਆ ਵਾ, ਹੱਥ ਵਿੱਚ ਲਿਫਾਫਾ ਫੜਿਆ ਸੀ। ਮੇਰੀ ਜਾਣੇ ਬਲਾ ਵੀ ਕੋਈ ਦਵਾਈ ਲੈ ਕੇ ਆਇਆ ਵਾ ਕਿ ਕੁਝ ਖਾਣ ਨੂੰ ਲੈ ਕੇ ਆਇਆ ਵਾ।
ਖਾਣ ਨੂੰ ਹੀ ਲਿਆਇਆ ਨਾ ਕੁਝ, ਅੱਗੇ ਕਿਹੜਾ ਨਹੀਂ ਖਾਂਦੀ, ਕਦੀ ਬਰਗਰ ਮੰਗਾ ਲੈਂਦੀ, ਕਦੀ ਪੀਜ਼ਾ ਮੰਗਾ ਲੈਂਦੀ ਆ।
ਇਹੋ ਤੇ ਫੇਰ ਬਿਮਾਰੀਆਂ ਵਾ।
ਮੰਮੀ, ਤੁਸੀਂ ਤੇ ਬੜੀ ਖੁਸ਼ੀ ਮਨਾਉਣ ਡੇ ਆ, ਜਿਹਨੇ ਆਪਣੇ ਵਰਗਾ ਪੱਥਰ ਜੰਮ ਦਿੱਤਾ, ਜਿੱਦਾਂ ਦੇ ਕੰਮ ਇਹਨੇ ਕੀਤੇ ਆ, ਭੱਜ ਕੇ ਵਿਆਹ ਕਰਾਇਆ ਵਾ, ਉਦਾਂ ਦੇ ਉਹ ਕਰੂਗੀ ਤੇ ਫਿਰ ਕੀ ਕਰੋਗੇ? ਮੰਮੀ, ਟਾਈਮ ਨਾ ਲਾਓ ਬਹੁਤਾ, ਜੇ ਇਦਾਂ ਦਾ ਮੌਕਾ ਮਿਲਣ ਡਿਆ ਨਾ ਤੇ ਸਾਂਭ ਲਓ।
ਸੰਦੀਪ, ਗੱਲ ਤੇ ਤੇਰੀ ਵੀ ਠੀਕ ਵਾ, ਮੇਰੇ ਸਮਝਣ ਵਿੱਚ ਹੁਣ ਆਈ ਆ। ਵਾਕਿਆ ਹੀ ਜੇ ਕੁੜੀ ਹੋ ਗਈ, ਧੀਆਂ ਜਾਂਦੀਆਂ ਤੇ ਮਾਵਾਂ ਤੇ ਹੀ ਆ ਨਾ। ਜੇ ਉਹ ਜਿਹਾ ਕਦਮ ਕੋਈ ਉਹਨੇ ਚੁੱਕ ਲਿਆ, ਫੇਰ ਅਸੀਂ ਜੀਂਦੇ ਹੀ ਮਰ ਜਾਣਾ ਵਾ। ਕੋਈ ਗੱਲ ਨਹੀਂ, ਹੁਣ ਤੇਰੇ ਕਹਿਣ ਤੇ ਮੈਂ ਜਾਨੀ ਆ, ਉਦਾਂ ਤੇ ਨਹੀਂ ਮੈਂ ਜਾਣਾ। ਹੁਣ ਮੈਂ ਪੁੱਛਦੀ ਆ।
ਜਾਓ ਤੇ ਜਾ ਕੇ ਪੁੱਛੋ ਉਹਨੇ ਆਪੇ ਨੇ।
ਪਰ ਇੱਕ ਲਵਲੀ ਉਹ ਕਿਤੇ ਉਹੋ ਹੀ ਮਾਂ ਨੂੰ ਕੋਈ ਗੱਲ ਦੱਸ ਦੇ ਨਾ, ਆਪਣੀਆਂ ਹੀ ਮਰਜ਼ੀਆਂ ਕਰਦਾ ਫਿਰਦਾ ਵਾ। ਜੇਬ 'ਚ ਪੈਸੇ ਹੋਣੇ ਆ, ਉਹਨੇ ਅੰਦਰੋਂ ਮੰਗਾਇਆ ਤੇ ਇਹਨੇ ਕੋਈ ਚੀਜ਼ ਲਿਆਤੀ ਉਹਨੂੰ।
ਮੰਮੀ, ਉਹ ਸਿਖਾਉਂਦੀ ਆ ਕਿ ਦੱਸੀ ਨਾ ਕੋਈ ਵੀ ਗੱਲ, ਤੁਹਾਨੂੰ ਤੇ ਮਾਂ ਸਮਝਦੀ ਨਹੀਂ ਉਹ।
ਨਹੀਂ ਸਮਝਦੀ ਕਿ ਧੀਏ, ਜੇ ਮਾਂ ਸਮਝਦੀ ਹੁੰਦੀ ਦੱਸ ਪੁੱਛ ਕੇ ਸਾਰੇ ਕੰਮ ਕਰਦੇ। ਚੱਲ ਕੋਈ ਨਹੀਂ, ਤੂੰ ਕੀ ਕਰਨਾ ਕਰ।
ਚਲੋ ਕੋਈ ਗੱਲ ਨਹੀਂ, ਮੈਂ ਕੱਟ ਦਿੰਨੀ ਆ, ਹਾਂ ਤੇ ਜਾਓ ਤੁਸੀਂ ਉੱਧਰ।
ਲੈ ਫੜ ਕੱਟ ਤੂੰ, ਫਿਰ ਮੈਂ ਹੋ ਕੇ ਆਈ ਓ।
ਛੱਡੋ। ਜਾਓ, ਹੋ ਕੇ ਆਓ।
ਚੈਨ ਤੇ ਹੁਣ ਮੈਨੂੰ ਵੀ ਨਹੀਂ ਆਉਣ ਡਿਆ ਜਿੰਨਾ ਚਿਰ ਮੈਂ ਗੱਲ ਨਾ ਕੀਤੀ।
ਦੱਸ ਦਿਓ ਫਿਰ ਮੈਨੂੰ ਵੀ।
ਕੋਈ ਨਹੀਂ, ਕਰਕੇ ਗੱਲ ਤੇ ਦੱਸਦੀ ਤੈਨੂੰ ਫਿਰ ਮੈਂ।
ਚੱਲ ਗਏ ਤੇ ਹੈਗੇ ਮੰਮੀ, ਵੇਖੋ ਕੀ ਦੱਸਦੀ ਆ। ਇੱਕ ਮੈਨੂੰ ਡਰ ਵੀ ਲੱਗਣ ਡਿਆ ਵਾ, ਜੇ ਇਹ ਗੱਲ ਸੱਚ ਹੋ ਗਈ ਤੇ ਫੇਰ ਚਲੋ ਵੇਖੀ ਜਾਊਗੀ।
ਨੀ ਰੁਪਿੰਦਰ।
ਹਾਂਜੀ।
ਤਾਂ ਉੱਠ ਹਾਂ, ਕੀ ਗੱਲ ਹੋਈ ਆ? ਸੰਦੀਪ ਮੈਨੂੰ ਕਹਿਣ ਡਈ ਠੀਕ ਨੀ ਗੀ ਰੁਪਿੰਦਰ।
ਕੋਈ ਨਹੀਂ, ਮੈਂ ਬਹਿ ਜਾਓ।
ਬਹਿਣਾ ਕੀ ਆ, ਠੀਕ ਵਾ, ਨਹੀਂ ਤਾਂ ਜਾ ਕੇ ਦਵਾਈ ਲੈ ਆ।
ਨਹੀਂ ਨਹੀਂ ਠੀਕ ਆ ਅੰਮੀ, ਹੁਣ ਸਵੇਰੇ ਪਤਾ ਨਹੀਂ ਅੰਮੀ ਕੀ ਗੱਲ ਸੀ, ਐਵੇਂ ਮਨ ਹੋਰ ਤਰ੍ਹਾਂ ਜੇ ਹੋਣ ਡਿਆ ਸੀ, ਹੁਣ ਓਦਾਂ ਠੀਕ ਆ।
ਜੇ ਨਹੀਂ ਤਾਂ ਜਾ, ਮੈਂ ਲਵਲੀ ਨੂੰ ਕਹਿੰਦੀ ਆ ਦਵਾਈ ਲਿਆ ਦੇ, ਅੱਡੇ ਤੋਂ ਲੈ ਕੇ ਤੇ ਆਇਆ ਸੀ ਕੁਝ, ਕੀ ਲਿਆਇਆ ਸੀ?
ਉਹ ਨਹੀਂ ਨਹੀਂ ਮੰਮੀ ਜੀ, ਉਹ ਤਾਂ ਕੁਛ ਵੀ ਨਹੀਂ ਸੀ ਲਿਆਏ, ਆਖਣ ਦੇ ਸੀ ਕਿ ਚਲੋ ਦਵਾਈ ਲਿਆ ਦਿੰਦਾ ਤੇ ਮੈਂ ਕਿਹਾ ਨਹੀਂ ਰਹਿਣ ਦੋ, ਪੈ ਜਾਣਾ ਵਾ ਫਰਕ।
ਚੱਲ ਵੇਖ ਲਾ, ਜੇ ਕੋਈ ਹੋਰ ਵੀ ਗੱਲ ਹੈਗੀ ਆ ਤੇ ਮੈਨੂੰ ਦੱਸ ਦੇ, ਮੁੜ ਕੇ ਵੀ ਤਾਂ ਘਰ ਵਿੱਚ ਪਤਾ ਲੱਗਣਾ ਹੀ ਆ।
ਮੰਮੀ ਜੀ ਕਿਹੜੀ ਗੱਲ ਹੋਰ?
ਰੁਪਿੰਦਰ, ਪਹਿਲਾਂ ਵੀ ਉਲਟੀਆਂ ਆਈਆਂ ਵਾ ਕਿ ਹੁਣ ਹੀ ਆਈਆਂ ਵਾ? ਹੁੰਦਾ ਕੀ ਆ ਮੈਨੂੰ ਦੱਸ ਤੇ ਸਹੀ।
ਮੰਮੀ ਜੀ ਰਾਤੀ ਵੀ ਇਦਾਂ ਹੀ ਹੋਇਆ ਸੀ, ਹੁਣ ਸਵੇਰ ਦਾ ਵੀ ਮਨ ਜਿਹਾ ਖਰਾਬ ਹੋਈ ਜਾਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਲੰਮੇ ਪੈ ਜਾ ਫਿਰ ਤੇ ਵੇਖ ਲੈ, ਜੇ ਤੇ ਫਰਕ ਪੈਂਦਾ ਠੀਕ ਆ, ਜੇ ਨਹੀਂ ਤੇ ਜਾ ਕੇ ਦਵਾਈ ਲੈ ਆ।
ਨਹੀਂ ਹੁਣ ਤਾਂ ਠੀਕ ਆ। ਨਹੀਂ ਮੰਮੀ ਜੀ ਹੁਣ ਠੀਕ ਆ ਓਦਾਂ।
ਚੱਲ ਕਰ ਲਾ ਘੜੀ ਰੈਸਟ ਫਿਰ।
ਚਲੋ ਠੀਕ ਆ।
ਹਾਏ ਹਾਏ, ਮੰਮੀ ਹਜੇ ਤੱਕ ਬਾਹਰ ਨਹੀਂ ਆਏ, ਪਤਾ ਨਹੀਂ ਕਿਹੜੀਆਂ ਗੱਲਾਂ ਛੋ ਕੇ ਬੈਠੀਆਂ ਵਾ। ਕਦੋਂ ਦੀ ਡੀਕਣ ਡਈ ਆ ਮੈਂ, ਆਉਂਦੀ ਆ ਤੇ ਪੁੱਛਦੀ ਆ ਮੈਂ।
ਸੰਦੀਪ, ਹਾਂ ਕੰਮ ਛੱਡ ਹੁਣ, ਮੈਂ ਤੇਰੇ ਕਹਿਣ ਤੇ ਗਈ ਹਾਂ, ਮੈਨੂੰ ਤਾਂ ਸੱਚੀ ਉਹ ਕੰਮ ਲੱਗਦਾ ਈ ਓ।
ਮੰਮੀ ਤੁਹਾਨੂੰ ਦੱਸਿਆ ਉਹਨੇ?
ਹਾਏ ਹਾਏ ਸੰਦੀਪ, ਮੈਨੂੰ ਦੱਸਿਆ ਵਾ, ਜਿੱਦਾਂ ਦੀ ਗੱਲ ਉਹ ਦੱਸਣ ਡਈ ਆ ਮੈਂ ਸਮਝ ਗਈ ਆ।
ਉਹ ਮੰਮੀ ਓਦਾਂ ਵੀ ਹੋ ਸਕਦਾ ਵਾ ਨਾ।
ਉਹ ਨਹੀਂ, ਓਦਾਂ ਨਹੀਂ ਹੋ ਸਕਦਾ।
ਅੱਗੇ ਕਿਹੜਾ ਨਹੀਂ ਬਿਮਾਰ ਹੁੰਦੀ ਉਹ?
ਉਹ ਚੱਲ ਕੋਈ ਗੱਲ ਨਹੀਂ, ਹੁਣ ਤੂੰ ਫਿਕਰ ਨਾ ਕਰ, ਮੈਂ ਵੀ ਨਾ ਗੱਲਾਂ ਵਿੱਚ ਲੈ ਕੇ ਨਾ ਇਹਨਾਂ ਦੋਵਾਂ ਜਾਣਿਆਂ ਨੂੰ ਦਵਾਈ ਲੈਣ ਘੱਲੂੰਗੀ ਵੀ ਜਾਓ ਚੈੱਕ ਤੇ ਕਰਵਾ ਕੇ ਆਓ।
ਵੇਖ ਲਓ, ਆਪਣੇ ਆਪ ਨਹੀਂ ਦੱਸਿਆ ਉਹਨੇ, ਤੁਸੀਂ ਗਏ ਤੇ ਫੇਰ ਹੀ ਦੱਸਿਆ ਉਹਨੇ।
ਚੱਲ ਮੇਰੀ ਗੱਲ ਸੁਣ, ਨਿਆਣੀ ਸਿਆਣੀ ਆ, ਕਿਸੇ ਵੇਲੇ ਨਹੀਂ ਵੀ ਪਤਾ ਹੁੰਦਾ, ਉਹਨੂੰ ਕੀ ਪਤਾ ਲੱਗਣਾ ਵਾ।
ਮੰਮੀ ਜਦੋਂ ਅੱਗੇ ਨਹੀਂ ਠੀਕ ਹੁੰਦੀ, ਅੱਗੇ ਵੀ ਤੇ ਦੱਸਦੀ ਆ ਨਾ ਮੈਂ ਠੀਕ ਨਹੀਂ ਆ।
ਚੱਲ ਉਹਨੇ ਲਵਲੀ ਨੂੰ ਦੱਸਤਾ ਹੋਊਗਾ, ਝਾਕਦੀ ਨੇ ਨਾ ਦੱਸਿਆ ਹੋਊ ਵੀ ਜੇ ਮੈਂ ਕਿਹਾ ਤਾਂ ਮੰਮੀ ਮੇਰੇ ਦੁਆਲੇ ਨਾ ਹੋ ਜੇ।
ਚਲੋ ਕੋਈ ਗੱਲ ਨਹੀਂ, ਵੇਖੀ ਜਾਊਗੀ ਜੋ ਹੋਊਗਾ ਫਿਰ।
ਲਾ ਤੂੰ ਤੜਕਾ, ਕੋਈ ਗੱਲ ਨਹੀਂ, ਲੱਗ ਹੀ ਜਾਣਾ ਪਤਾ ਪੁੱਤ।
ਚਲੋ ਠੀਕ ਆ ਮੰਮੀ।
ਸੰਦੀਪ ਲਿਆਈ ਰੋਟੀ? ਜਲਦੀ ਆ।
ਲਿਆਉਣੀ ਆ।
ਰੋਟੀ ਲੈ ਆਉਣੀ, ਇਦਾਂ ਹੀ ਆ ਗਈ ਹੈ।
ਤੁਹਾਨੂੰ ਤੇ ਨਾ ਬਸ ਰੋਟੀ ਦੀ ਪਈ ਰਹਿੰਦੀ ਆ, ਇੱਧਰ ਆਉਂਦੇ ਰੋਟੀ ਲੈ ਆਓ, ਉੱਧਰ ਆਉਂਦੇ ਪਾਣੀ ਲੈ ਆਓ।
ਤੇ ਰੋਟੀ ਖਾਣੀ ਨਹੀਂ ਸੰਦੀਪ?
ਘਰ 'ਚ ਜੋ ਬਣ ਡਿਆ ਉਹ ਤੁਹਾਨੂੰ ਪਤਾ ਵਾ? ਕਿਸੇ ਗੱਲ ਦਾ ਪਤਾ ਤੁਹਾਨੂੰ?
ਕੀ ਬਣ ਡਿਆ ਵਾ?
ਘਰ ਵੱਲ ਵੀ ਧਿਆਨ ਦੇ ਲਿਆ ਕਰੋ ਮਾਸਾ।
ਘਰ 'ਚ ਤੇ ਕੋਈ ਨਾ ਕੋਈ ਹੁੰਦਾ ਰਹਿੰਦਾ ਵਾ, ਕਿੰਨਾ ਕੁ ਧਿਆਨ ਦੇਵਾਂ ਹੁਣ ਮੈਂ?
ਉਧਰ ਖੁਸ਼ਖਬਰੀ ਬਣ ਗਈ ਅਰੇ ਲਵਲੀ ਵੱਲ।
ਕਿੱਧਰ?
ਚੱਲ ਵਧੀਆ ਗੱਲ ਵਾ ਫਿਰ, ਖੁਸ਼ਖਬਰੀ ਬਣ ਗਈ ਆ ਤੇ।
ਹਾਏ ਹਾਏ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਗੱਲਾਂ ਸਾਨੂੰ ਸੁਣਨੀਆਂ ਪੈਣੀਆਂ ਵਾ।
ਸੰਦੀਪ, ਕਿਹੜੀ ਗੱਲੋਂ ਗੱਲਾਂ ਸੁਣਨੀਆਂ ਪੈਣੀਆਂ?
ਉਹਨੇ ਮਗਰੋਂ ਆਣ ਕੇ ਜੰਮ ਦੇਣਾ ਤੇ ਸਾਡੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ, ਇਹ ਗੱਲਾਂ ਨਹੀਂ ਹੋਣੀਆਂ?
ਸੰਦੀਪ, ਇਹ ਤਾਂ ਰੱਬ ਦੀ ਦਾਤ ਵਾ, ਜਿਹਨੂੰ ਮਿਲ ਗਈ ਉਹਨੂੰ ਮਿਲ ਗਈ, ਹੁਣ ਸਾਡੇ ਨਹੀਂ ਹੈਗਾ ਕਰਮਾਂ ਚ ਹਜੇ।
ਅੱਗੇ ਇੱਕ ਦੁਸ਼ਮਣ ਸੀ, ਇੱਕ ਹੋਰ ਉਹਨੇ ਪੈਦਾ ਕਰ ਦੇਣਾ।
ਕਰਾ ਦੁਸ਼ਮਣ ਆ, ਤੂੰ ਨਿਆਣੇ ਨਾਲ ਵੀ ਇਦਾਂ ਕਰੇਂਗੀ ਤੂੰ?
ਮੈਨੂੰ ਨਹੀਂ ਚੰਗੀ ਲੱਗਦੀ ਉਹ।
ਉਹ ਨਹੀਂ ਚੰਗੀ ਲੱਗਦੀ, ਚੱਲ ਜੇ ਨਿਆਣਾ ਘਰ ਚ ਆਉਣ ਲੱਗਾ ਵਾ, ਖੁਸ਼ਖਬਰੀ ਆ ਤੇ ਖੁਸ਼ ਤੇ ਹੋ।
ਮੈਂ ਕਿਉਂ ਖੁਸ਼ ਹੋਵਾਂ? ਮੇਰੇ ਕੋਲ ਤਾਂ ਨਹੀਂ ਹੋਇਆ ਜਾਂਦਾ ਖੁਸ਼।
ਤੂੰ
ਮੰਮੀ ਬੜੇ ਖੁਸ਼ ਹੋਣ ਡੇ ਸੀ।
ਮੰਮੀ ਗੱਲ ਹੀ ਖੁਸ਼ੀ ਦੀ ਹੈ ਜਦੋਂ, ਨਾਲ ਤੂੰ ਵੀ ਖੁਸ਼ ਹੋ ਸਗੋਂ।
ਉਹ ਤੁਹਾਨੂੰ ਸਮਝ ਕਿਉਂ ਨਹੀਂ ਆਉਂਦੀ? ਉਹਨੇ ਆਪਣੇ ਵਰਗੇ ਹੀ ਜੰਮ ਦੇਣਾ ਵਾ। ਤੁਹਾਨੂੰ ਵੀ ਪਤਾ ਵਾ, ਧੀਆਂ ਜਿਹੜੀਆਂ ਨਾ ਮਾਂ ਤੇ ਹੀ ਜਾਂਦੀਆਂ ਹੁੰਦੀਆਂ ਵਾ। ਜਿੱਦਾਂ ਦੇ ਕੰਮ ਇਹਨੇ ਕੀਤੇ ਆ, ਉਦਾਂ ਦੇ ਉਹ ਕਰੂਗੀ ਤੇ ਫਿਰ ਕਿੱਥੇ ਨੱਕ ਦੋਗੇ ਤੁਸੀਂ?
ਸੰਦੀਪ, ਚੰਗੀ ਸਿੱਖਿਆ ਦਵਾਂਗੇ ਨਾ ਤੇ ਨਿਆਣਾ ਚੰਗਾ ਹੀ ਹੋਣਾ ਵਾ।
ਉਹ ਨਹੀਂ ਚੰਗੀ ਸਿੱਖਿਆ ਦੇਣ ਵਾਲੀ ਹੈਗੀ। ਉਹਨੇ ਤੇ ਮੰਮੀ ਨੂੰ ਵੀ ਨਹੀਂ ਦੱਸਿਆ ਕਿ ਚੱਲ ਮੈਂ ਠੀਕ ਨਹੀਂ ਆ, ਅੱਗੋਂ ਪਿੱਛੋਂ ਦੱਸ ਦਿੰਦੀ ਆ, ਅੱਜ ਦੱਸਿਆ ਹੀ ਨਹੀਂ ਆ।
ਕੋਈ ਗੱਲ ਨਹੀਂ,
ਹੁਣ ਮੰਮੀ ਗਏ ਸੀ ਉੱਧਰ, ਉਹ ਪੁੱਛ ਕੇ ਆਏ।
ਕੋਈ ਗੱਲ ਨਹੀਂ, ਪਾਲਣਾ ਤੇ ਘਰ 'ਚ ਹੀ ਆ ਜਿਹੜਾ ਨਿਆਣਾ ਹੋਇਆ। ਮੰਮੀ ਡੈਡੀ ਨੇ ਦੱਸਣਾ ਹੀ ਆ ਸਭ ਕੁ ਉਹਨਾਂ ਨੂੰ, ਇਦਾਂ ਨਹੀਂ ਪਤਾ ਇਦਾਂ ਕਰਨਾ ਵਾ।
ਲਵਲੀ ਪਤਾ ਨਹੀਂ ਬਾਜ਼ਾਰੋਂ ਕੀ ਲੈ ਕੇ ਆਇਆ, ਚੁੱਪ ਕਰਕੇ ਅੰਦਰ ਵੜ ਕੇ ਖਾ ਲਿਆ ਵਾ। ਉਹ ਉਲਟਾ ਸਿੱਧਾ ਖਾਧਾ ਗਿਆ ਹੋਣਾ ਵਾ ਤੇ ਮੰਮੀ ਕਰੀ ਜਾਂਦੇ ਨਾ ਉਧਰ ਵਧਾਈ ਬਣੀ ਆ।
ਸੰਦੀਪ, ਇਹ ਗੱਲ ਦਾ ਮੈਨੂੰ ਤਾਂ ਨਹੀਂ ਪਤਾ, ਚੱਲ ਜਾ ਕੇ ਨਾ ਤੂੰ ਰੁਪਿੰਦਰ ਕੋਲ ਪੁੱਛ, ਜੇ ਕੋਈ ਇਦਾਂ ਦੀ ਗੱਲ ਹੈਗੀ ਆ ਨਾ ਤੂੰ ਡਾਕਟਰ ਕੋਲ ਲੈ ਜਾ ਨਾਲ ਜਾ ਕੇ ਤੂੰ।
ਉਹਨੇ ਮੰਮੀ ਨੂੰ ਨਹੀਂ ਦੱਸਿਆ ਤੇ ਮੈਨੂੰ ਕਿੱਥੇ ਦੱਸਣਾ ਵਾ?
ਉਹ ਨਹੀਂ ਨਾ ਦੱਸਿਆ, ਕੋਈ ਗੱਲ ਨਹੀਂ, ਪੁੱਛਣਾ ਪੈਂਦਾ ਹੁੰਦਾ ਇਹੋ ਜਿਹੀਆਂ ਗੱਲਾਂ।
ਮੈਂ ਤਾਂ ਨਹੀਂ ਪੁੱਛਣੀ ਆ।
ਉਹ ਨਿਆਣੀ ਹੈਗੀ ਆ, ਉਹਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੋਣਾ।
ਨਾਲੇ ਉੱਥੇ ਬਰੱਸ਼ ਕਰੀਦਾ ਵਾ ਤੇ ਉੱਥੇ ਡਈ ਸੀ ਉਲਟੀਆਂ ਕਰਨ, ਚੰਗੇ ਲੱਗੀਦਾ ਵਾ ਏਦਾਂ? ਲਾਗੇ ਰਸੋਈ ਆ।
ਕੀ ਪਤਾ ਉਹਦਾ ਵੱਸ ਨਾ ਚੱਲਦਾ ਹੋਵੇ, ਕਿਹਦਾ ਦਿਲ ਕਰਦਾ ਵਾ?
ਤੇ ਜਦੋਂ ਜਦੋਂ ਬਾਹਰੋਂ ਆਈ ਆ ਤੇ ਬਾਹਰ ਹੀ ਚੱਲ ਜਾਂਦੀ ਆ ਉੱਥੇ ਬਾਥਰੂਮ 'ਚ, ਬਾਹਰ ਕਿਹੜਾ ਨਹੀਂ ਹੈਗਾ ਬਾਥਰੂਮ?
ਅੱਗੇ ਕੀਤੀਆਂ ਉਹਨੇ ਕਦੀ? ਮੈਂ ਜਿਹੜੀ ਗੱਲ ਕਹੀ ਹੈ ਨਾ ਉਹ ਗੱਲ ਕਰ, ਰੋਟੀ ਮੈਂ ਬਾਅਦ ਚੋਂ ਖਾ ਲੂੰਗਾ, ਪਹਿਲਾਂ ਰੁਪਿੰਦਰ ਵੱਲ ਹੋ ਗਿਆ।
ਮੈਂ ਨਹੀਂ ਜਾਣਾ ਹੈਗਾ, ਠੀਕ ਹੈ ਨਾ? ਤੁਸੀਂ ਜਾਣਾ ਤੇ ਚੱਲ ਜਾਓ, ਬੜੇ ਹੇਜਲੇ ਬਣਦੇ ਉਹਦੇ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਤੇ ਚੰਗੀ ਗੱਲ ਵਾ, ਮੰਮੀ ਕਹਿੰਦੀ ਖੁਸ਼ਖਬਰੀ ਆ, ਕੋਈ ਨਿਆਣਾ ਘਰ ਚ ਆਊਗਾ ਚਲੋ ਰੌਣਕ ਲੱਗ ਜਾਂਦੀ ਆ, ਇਹ ਪਤਾ ਨਹੀਂ ਕਿਉਂ ਸਰੀ ਜਾਂਦੀ ਆ।
ਇਹਨਾਂ ਨਾਲ ਤੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਉਧਰੋਂ ਮੰਮੀ ਨੂੰ ਬੜੀ ਖੁਸ਼ੀ ਚੜ੍ਹਦੀ ਆ, ਇਧਰੋਂ ਇਹਨਾਂ ਨੂੰ ਚੜਨ ਡਈ ਆ। ਆਪਣੇ ਵੱਲ ਨਹੀਂ ਵੇਂਦੇ ਕਿ ਕੱਲ ਨੂੰ ਲੋਕੀ ਗੱਲਾਂ ਕਰਨਗੇ, ਮਗਰੋਂ ਆਣ ਕੇ ਤੇ ਉਹਨੇ ਜੰਮ ਦਿੱਤਾ ਨਿਆਣਾ।